Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਹੀਂ ਤੇ ਆਪਣਾ ਇਕੱਲਾ ਇਕੱਲਾ ਫਿਰਾਂਗੇ ਤੇ ਕੋਈ ਆਪਣੀ ਜਿੱਤ ਨਹੀਂ ਜੇ। ਹਾਂਜੀ, ਇੰਨੀਆਂ ਬੇਨਤੀਆਂ ਕਰਦੇ ਵਾਹਿਗੁਰੂ।
ਇੰਡੀਆ ਇੰਡੀਆ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਪੁਰਸ਼ੋਤਮ ਸ਼ਰਮਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਲਚੱਕ ਵਿਖੇ, ਜਿੱਥੇ ਜਿੱਥੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਥੋੜ੍ਹੀ ਦੇਰ ਤੱਕ ਮੀਟਿੰਗ ਹੋਣ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੀਟਿੰਗ ਦੀ ਇੱਕ ਝਲਕ।
ਪ੍ਰਧਾਨ ਮਾਲਚੱਕ ਉਹ ਆਉਣਗੇ ਤੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪ੍ਰਧਾਨ ਸਾਹਿਬ ਆਏ ਆ, ਇਹਨਾਂ ਨੇ ਤੁਹਾਨੂੰ ਬਹੁਤ ਚੰਗੀਆਂ ਗੱਲਾਂ ਦੱਸਣੀਆਂ ਤੇ ਕੁਝ ਤੁਸੀਂ ਸੁਣ ਵੀ ਲਈਆਂ ਆਪਣੀ ਜੋ ਯੂਨੀਅਨ ਦੇ ਨਾਲ ਆਪਣੇ ਨਾਲ ਹੋ ਰਿਹਾ ਵਾ ਤੇ ਬਾਰਡਰਾਂ ਦੇ ਉੱਤੇ ਵੀ ਹੋ ਰਿਹਾ, ਉਹ ਤੁਹਾਨੂੰ ਸਭ ਤੁਸੀਂ ਸਭ ਇਸ ਚੀਜ਼ ਤੋਂ ਜਾਣੂ ਜੇ। ਬਾਕੀ ਜਿਹੜੀ ਗੱਲ ਆਪਣੇ ਪਿੰਡ ਦੀ ਆ, ਉਹ ਅਸੀਂ ਇਹ ਵਿਚਾਰ ਕਰਨ ਡਏ ਆ ਵੀ ਆਪਣੇ ਇੱਧਰੋਂ ਤੁਹਾਡੇ ਮਜ਼੍ਹਬੀ ਸਿੰਘਾਂ ਵੱਲੋਂ ਇਹੋ ਜਿਹੇ ਬੰਦੇ ਉੱਠ ਕੇ ਅਗਾੜੀ ਆਉਣ ਕਿ ਜਿਹੜੀਆਂ ਆਪਣੇ ਵਧੀਕੀਆਂ ਹੋ ਰਹੀਆਂ ਉਹਨਾਂ ਤੇ ਆਪਾਂ ਨੂੰ ਠੱਲ ਪਾਈ ਜਾਵੇ। ਇਹ ਦੋ ਚਾਰ ਹੈਗੀਆਂ ਗੱਲਾਂ ਬਾਤਾਂ, ਉਹ ਕੋਈ ਬਹਿ ਕੇ ਤੇ ਆਪਾਂ ਉਹਦੀ ਸਲਾਹ ਕਰਕੇ ਤੇ ਉਹਨੂੰ ਆਪਾਂ ਗਾਂਹ ਠੀਕ ਕਰੀਏ। ਹੋਰ ਬਾਕੀ ਜੋ ਵੀ ਤੁਹਾਡਾ ਕੋਈ ਵਿਚਾਰ ਹੋਊਗਾ ਉਹ ਆਪਣਾ ਇੱਥੇ ਤੁਸੀਂ ਦੱਸ ਸਕਦੇ। ਤੇ ਯੂਨੀਅਨ ਜਿਹੜੀ ਆ ਉਹ ਸਾਥ ਤੁਹਾਡੇ ਨਾਲ ਪੂਰਾ ਦੇਊਗੀ, ਕਿਸੇ ਗੱਲੋਂ ਪਿਛਾਂਹ ਨਹੀਂ ਹਟੂਗੀ। ਬਾਕੀ ਇੱਕ ਹੋਰ ਚੀਜ਼ ਆ, ਇੱਕ ਅਸੀਂ ਨਾ ਐਲਾਨ ਕਰਨ ਡਏ ਆ ਵੀ ਪਹਿਲੀ ਤਰੀਕ ਤੋਂ ਲੜਕੀਆਂ ਨੇ ਕੋਈ ਸਿਲਾਈ ਕਢਾਈ ਦਾ ਕੰਮ ਸਿੱਖਣਾ ਹੋਵੇ, ਫ੍ਰੀ ਸਿਖਾਇਆ ਜਾਊਗਾ। ਆਪਣੇ ਟੀਚਰ ਦਾ ਮੈਂ ਪ੍ਰਬੰਧ ਕਰ ਲਿਆ ਵਾ ਤੇ ਉਹ ਫ੍ਰੀ ਸਿਖਾਇਆ ਜਾਊਗਾ ਤੇ ਉਹ ਆਪਣੇ ਨਾਮ ਦਰਜ ਕਰਾ ਦੇਣ ਲੜਕੀਆਂ ਦੇ ਵੀ ਜਿਨ੍ਹਾਂ ਨੇ ਸਿਲਾਈ ਕਢਾਈ ਦਾ ਕੰਮ ਸਿੱਖਣਾ ਹੋਵੇ। ਇਹ ਆਪਣੀ ਪਹਿਲੀ ਮੀਟਿੰਗ ਹੈ ਯੂਨੀਅਨ ਦੀ। ਪਹਿਲੀ ਮੀਟਿੰਗ ਦੇ ਵਿੱਚ ਅਸੀਂ ਇਹ ਕਾਰਜ ਜਿਹੜਾ ਵਾ ਇਹ ਆਰੰਭਣ ਲੱਗੇ ਹਾਂ। ਹੋਰ ਵੀ ਕੋਈ ਚੰਗੇ ਕੰਮ ਜਿਹੜੇ ਉਹ ਵੀ ਕਰਾਵਾਂਗੇ। ਹੋਰ ਵੀ ਜੋ ਵੀ ਕੰਮ ਆਪਾਂ ਕੋਈ ਵਿਚਾਰ ਕਰਕੇ ਆਪਣੀ ਯੂਨੀਅਨ ਦੇ ਨਾਲ ਤੇ ਹੋਰ ਵੀ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਫਤਿਹ।
ਚਾਹੀਦਾ, ਕਿਉਂਕਿ ਸੁੱਤੀ ਹੋਈ ਕੌਮ ਦੇ ਹੱਕਾਂ ਤੇ ਬਗਾਨੇ ਡਾਕਾ ਮਾਰ ਕੇ ਲੈ ਜਾਣਗੇ। ਔਰ ਜਿੱਦਣ ਮੇਰੀ ਕੌਮ ਜਾਗ ਜਾਏਗੀ ਭੈਣ, ਮੈਂ ਉਸ ਦਿਨ ਸੋਵਾਂਗਾ, ਰੱਜ ਕੇ ਸੋਵਾਂਗਾ, ਕਿਉਂਕਿ ਉਸ ਦਿਨ ਮੈਨੂੰ ਇਹ ਤਸੱਲੀ ਹੋਵੇਗੀ ਕਿ ਮੇਰੀ ਕੌਮ ਜਾਗਦੀ ਆ, ਇਹਦੇ ਹੱਕਾਂ ਤੇ ਡਾਕਾ ਮਾਰਨ ਵਾਲਾ ਕੋਈ ਨਹੀਂ, ਮੇਰੀ ਕੌਮ ਜਵਾਬ ਦੇਵੇਗੀ। ਅੱਜ ਮੇਰੀ ਕੌਮ ਸੁੱਤੀ ਆ, ਅੱਜ ਮੈਂ ਜਾਗਦਾ ਕਿ ਮੇਰੀ ਕੌਮ ਦਾ ਹੱਕ ਕੋਈ ਹੋਰ ਨਾ ਲੈ ਜਾਵੇ ਜਾਂ ਮੇਰੀ ਕੌਮ ਕੋਈ ਇਹੋ ਜਿਹੇ ਮੋੜ ਤੋਂ ਖੁੰਝ ਨਾ ਜਾਵੇ ਕਿ ਇਹਨੂੰ ਸਦੀਆਂ ਤੱਕ ਗੁਲਾਮੀ ਦੇ ਸੰਗਲ ਪੈਣ। ਗੁਰੂ ਪਿਆਰੇ ਖਾਲਸਾ ਜੀ, ਉਹ ਬੰਦਾ ਜਾਗਦਾ ਰਿਹਾ। ਉਹਨੇ ਆਪਦੀ ਕੌਮ ਨੂੰ, ਬੇਸ਼ੱਕ ਕਮਜ਼ੋਰ ਮਾੜਾ ਜਿੰਨਾ ਮਰਜ਼ੀ ਹੋਵੇ ਪਾਕਿਸਤਾਨ, ਉਹ ਗੱਲ ਵੱਖਰੀ ਹੈ ਯਾਰ, ਉਹਨੇ ਆਪਦੀ ਕੌਮ ਨੂੰ ਮਗਰੋਂ ਮਰ ਜਾਣਾ, ਮਗਰੋਂ ਗਲਤ ਰਸਤੇ ਚੱਲ ਜਾਣਾ, ਉਹ ਯਾਰ ਉਹਦੇ ਵੱਸ ਨਹੀਂ। ਜੁਗਾਂ ਤੱਕ ਉਹਨੇ ਕੋਈ ਠੇਕਾ ਨਹੀਂ ਲਿਆ, ਪਰ ਉਸ ਵਕਤ ਉਹ ਜ਼ਿੰਮੇਵਾਰ ਸੀ, ਉਹਨੇ ਆਪਦੀ ਜ਼ਿੰਮੇਵਾਰੀ ਨਿਭਾਈ। ਇਹੋ ਇੱਕ ਕਮਜ਼ੋਰੀ ਆ। ਦੂਜੀ ਕਮਜ਼ੋਰੀ ਸਾਡੀ ਆ। ਇੱਕ ਵਾਰ ਉਹ ਹੀ ਲਾਹੌਰ ਦੇ ਵਿੱਚ ਉਹ ਇੱਕ ਵਕੀਲ ਸੀ, ਵਿਦੇਸ਼ਾਂ ਦੇ ਵਿੱਚੋਂ ਪੜ੍ਹ ਕੇ ਆਇਆ, ਪੜ੍ਹਿਆ ਲਿਖਿਆ ਬੰਦਾ ਸੀ, ਔਰ ਲਾਹੌਰ ਦੇ ਵਕੀਲਾਂ ਨੇ ਇੱਕ ਜਲਸਾ ਕਰਤਾ। ਲਾਹੌਰ ਦੀਆਂ ਕਚਹਿਰੀਆਂ ਦੇ ਵਿੱਚ ਬਹੁਤ ਸਾਰੇ ਵਕੀਲ ਤੇ ਬਹੁਤ ਸਾਰੇ ਉੱਥੋਂ ਦੇ ਮੁਨਸ਼ੀ ਮੰਸ਼ੀ ਜਿਹੜੇ ਥੋੜ੍ਹੇ ਬਹੁਤੇ ਪੜ੍ਹੇ ਲਿਖੇ, ਉਦੋਂ ਵਿਰਲੇ ਲੋਕ ਪੜ੍ਹੇ, ਉਹਨਾਂ ਜਲਸਾ ਕੀਤਾ ਤੇ ਮੁਹੰਮਦ ਅਲੀ ਬੋਲ ਰਿਹਾ ਸੀ। ਪਿੱਛੇ ਇੱਕ ਬੁੱਢਾ ਬੰਦਾ, ਡੰਗੋਰੀ ਖੁੰਡੀ ਉਹਦੇ ਹੱਥ 'ਚ, ਇੱਥੇ ਉਹਨੇ ਹੱਥ ਰੱਖੇ, ਮੈਲੇ ਜਿਹੇ ਦੇ ਲੀੜੇ ਪਾਏ ਤੇ ਸਭ ਤੋਂ ਮਗਰ ਖੜਾ ਸੀ। ਔਰ ਪੜ੍ਹੇ ਲਿਖੇ ਲੋਕ ਬੈਠੇ ਹੋਣ ਕਰਕੇ ਜਿਹੜੀ ਸਪੀਚ ਸੀ ਉਹ ਜਿਨਾਹ ਅੰਗਰੇਜ਼ੀ ਦੇ ਵਿੱਚ ਦੇ ਰਿਹਾ ਸੀ। ਔਰ ਬਾਪੂ ਨੇ ਮਗਰੋਂ ਸੁਣਿਆ, ਉਹ ਜਦੋਂ ਕੋਈ ਗੱਲ ਕਰਕੇ ਗੱਲ ਕਿਸੇ ਟਿਕਾਣੇ ਲਾਵੇ ਤੇ ਉਹ ਕਹਦੇ, ਵਾਹ ਵਾਹ ਪੁੱਤਰਾ, ਬੱਲੇ ਤੇਰੇ, ਸ਼ਾਬਾਸ਼, ਬਹੁਤ ਅੱਛੇ। ਉਹ ਲਾਗੇ ਇੱਕ ਦੋ ਚਾਰ ਜਮਾਤਾਂ ਕੋ ਪੜ੍ਹਿਆ ਮੁੰਸ਼ੀ, ਉਹ ਆਂਹਦਾ, ਬਾਪੂ, ਉਹਦਾ ਅੰਗਰੇਜ਼ੀ 'ਚ ਬੋਲਦਾ, ਅੰਗਰੇਜ਼ੀ ਆਉਂਦੀ ਹੂੰ? ਉਹ ਆਂਹਦਾ, ਨਹੀਂ ਪੁੱਤਰਾ, ਅੰਗਰੇਜ਼ੀ ਅੰਗਰੂਜੀ ਕੋਈ ਨਹੀਂ ਆਉਂਦੀ। ਉਹਨੇ ਕਿਹਾ, ਬਾਪੂ ਫਿਰ ਅੰਗਰੇਜ਼ੀ 'ਚ ਬੋਲਦਾ, ਸਮਝ ਕੀ ਆਉਂਦੀ ਆ, ਵਾਹ ਵਾਹ ਕਿਹੜੀ ਗੱਲ ਦੀ ਕਰਦਾ? ਉਹਨੇ ਆਖਿਆ, ਪੁੱਤਰਾ, ਜਿਹੜੀ ਗੱਲ ਦੀ ਮੈਨੂੰ ਸਮਝ ਆਉਂਦੀ ਉਹਦੀ ਸ਼ਾਇਦ ਤੈਨੂੰ ਸਮਝ ਨਾ ਆਉਂਦੀ ਹੋਵੇ, ਮੈਨੂੰ ਉਹਦੀਆਂ ਗੱਲਾਂ ਸਮਝ ਆਉਂਦੀਆਂ ਨੇ। ਉਹਨੇ ਆਖਿਆ, ਬਾਪੂ ਪੜ੍ਹਿਆ ਤੂੰ ਹੈਗਾ ਨਹੀਂ, ਅੰਗਰੇਜ਼ੀ ਤੈਨੂੰ ਆਉਂਦੀ ਨਹੀਂ, ਤੈਨੂੰ ਸਮਝ ਕੀ ਆਉਂਦੀ ਆ? ਉਹਨੇ ਆਖਿਆ, ਪੁੱਤਰਾ, ਇਸ ਬੰਦੇ ਦੀਆਂ ਰਗਾਂ ਦੇ ਵਿੱਚ ਜਿੰਨਾ ਮੇਰੀ ਕੌਮ ਵਾਸਤੇ ਦਰਦ ਹੈ, ਇਹ ਬੰਦਾ ਮੇਰੀ ਕੌਮ ਨੂੰ ਧੋਖਾ ਨਹੀਂ ਦੇਵੇਗਾ। ਮੈਨੂੰ ਇਹਦੀਆਂ ਗੱਲਾਂ 'ਚੋਂ ਇਹ ਸਮਝ ਆਉਂਦੀ ਆ, ਇਹ ਬੰਦਾ ਦਿਲ ਦਾ ਸੱਚਾ ਹੈ। ਮੈਨੂੰ ਇਹਦੇ ਲਫ਼ਜ਼ਾਂ ਦੀ ਸਮਝ ਨਹੀਂ ਆਉਂਦੀ, ਮੈਨੂੰ ਅੰਗਰੇਜ਼ੀ ਦੀ ਸਮਝ ਨਹੀਂ, ਪਰ ਮੈਨੂੰ ਇਹਦੀ ਦਿਲ ਦੀ ਭਾਵਨਾ ਦੀ ਸਮਝ ਲੱਗ ਗਈ ਆ, ਇਹ ਬੰਦਾ ਮੇਰੀ ਕੌਮ ਨੂੰ ਧੋਖਾ ਨਹੀਂ ਦਿੰਦਾ। ਗੁਰੂ ਪਿਆਰੇ ਖਾਲਸਾ ਜੀ, ਇੱਥੇ ਹੀ ਅਸੀਂ ਮਾਰ ਖਾਧੀ ਕਿ ਅਸੀਂ ਇਹਨਾਂ ਲੋਕਾਂ ਨੂੰ ਪਛਾਣਨ ਦੀ ਸ਼ਕਤੀ ਨਹੀਂ ਰੱਖਦੇ। ਅਸੀਂ ਇਹਨਾਂ ਦੇ ਕਪਟ, ਇਹਨਾਂ ਦੇ